ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਇਹ ਵੀਡੀਓ ਉਹਨਾਂ ਕਿਸਾਨ ਭਰਾਵਾਂ ਲਈ ਹੈ ਜਿਹੜੇ ਕਿਸਾਨ ਭਰਾ ਹਾਈਬ੍ਰਿਡ ਦਾ ਬੀਜ ਲਈ ਬੈਠੇ ਆ ਜਾਂ ਬੀਜ ਖਰੀਦ ਰਹੇ ਆ ਜਾਂ ਪਨੀਰੀ ਲਾਉਣਾ ਚਾਹੁੰਦੇ ਆ ਜਾਂ ਕੋਈ ਹੋਰ ਬੀਜ ਖਰੀਦ ਰਹੇ ਆ, ਜਿਹੜੇ ਪਿਛਲੇ 5-6 ਸਾਲਾਂ ਤੋਂ ਹਾਈਬ੍ਰਿਡ ਝੋਨਾ ਲਾ ਰਹੇ ਸੀ, ਕਿਉਂਕਿ ਇਹਨਾਂ ਬੀਜਾਂ 'ਤੇ ਸਟੇਅ ਲੱਗੀ ਹੋਈ ਹੈ। 8 ਅਪ੍ਰੈਲ ਨੂੰ ਅਫੀਸ਼ੀਅਲ ਨੋਟੀਫਿਕੇਸ਼ਨ ਆਇਆ ਸੀਗਾ, ਜਿਹਦਾ ਬਹੁਤ ਸਾਰੇ ਕਿਸਾਨਾਂ ਨੇ, ਡੀਲਰਾਂ ਨੇ ਵਿਰੋਧ ਕੀਤਾ ਸੀ। ਅਖਬਾਰਾਂ 'ਚ ਖਬਰਾਂ ਲੱਗੀਆਂ ਸੀਗੀਆਂ। ਐਗਰੀਕਲਚਰ ਚੀਫ ਆਫੀਸਰ ਨੂੰ ਅਤੇ ਡੀਸੀਆਂ ਨੂੰ ਸਾਰੇ ਕਿਸਾਨਾਂ ਨੇ ਲਿਖਤੀ ਚਿੱਠੀ ਪੱਤਰ ਦਿੱਤੇ ਵੀ ਮੰਗ ਪੱਤਰ ਦਿੱਤੇ ਵੀ ਸਾਨੂੰ ਇਹ ਲਾਉਣ ਦੀ ਆਗਿਆ ਦਿੱਤੀ ਜਾਵੇ, ਸਾਡੇ ਖੇਤਾਂ ਦੇ ਵਿੱਚ ਪਾਣੀ 3 ਨੰਬਰ ਆ, 4 ਨੰਬਰ ਆ, ਕੋਈ ਪਰਮਲ ਵੈਰਾਈਟੀ ਸੂਟ ਨਹੀਂ ਕਰਦੀ। ਅਤੇ ਡੀਲਰਾਂ ਨੇ ਜਨਵਰੀ ਫਰਵਰੀ ਦੀਆਂ ਐਡਵਾਂਸ ਪੇਮੈਂਟਾਂ ਲਾਈਆਂ ਹੋਈਆਂ, ਬਹੁਤ ਕਰੋੜਾਂ ਦੀਆਂ ਪੇਮੈਂਟਾਂ ਲੱਗੀਆਂ ਹੋਈਆਂ, ਜਿਹਦੇ ਕਰਕੇ ਇਹ ਫੈਸਲਾ ਆਉਣ ਦੇ ਨਾਲ ਉਹਨਾਂ ਨੂੰ ਵੀ ਨੁਕਸਾਨ ਹੋਇਆ ਹੈਗਾ। ਪਹਿਲੀ ਇਸ ਮਸਲੇ ਦੇ ਉੱਤੇ ਜਿਹੜੀ ਹੀਅਰਿੰਗ ਹੋਈ ਹੈ ਹਾਈ ਕੋਰਟ ਦੇ ਵੱਲੋਂ, ਉਹ ਲਗਭਗ 2 ਮਈ ਦੀ ਹੋਈ ਹੈ, ਫਿਰ 5 ਮਈ ਦੀ ਹੋਈ ਹੈ, ਹੁਣ 13 ਮਈ ਨੂੰ ਹੋਣ ਵਾਲੀ ਹੈ। ਸ਼ਾਇਦ ਇੱਕ ਹੀਅਰਿੰਗ ਹੋਰ ਹੋ ਜੇ ਜਾਂ ਸ਼ਾਇਦ 13 ਮਈ ਨੂੰ ਹੀ ਇਸ 'ਤੇ ਕੋਈ ਚੰਗਾ ਫੈਸਲਾ ਆਵੇ। ਜੇਕਰ ਜੱਜ ਸਾਹਿਬ ਇਸ ਫੈਸਲੇ ਉੱਤੇ ਸਟੇਅ ਲੈਂਦੇ ਹੈਗੇ, ਦੇ ਦਿੰਦੇ ਹੈਗੇ ਆ, ਕਿਸਾਨਾਂ ਦੇ ਹੱਕ ਵਿੱਚ ਇਹ ਫੈਸਲਾ ਆਉਂਦਾ ਹੈਗਾ, ਤਾਂ ਤੁਸੀਂ ਹਾਈਬ੍ਰਿਡ ਦਾ ਬੀਜ ਬੀਜ ਵੀ ਸਕਦੇ ਹੋ, ਪਨੀਰੀ ਵੀ ਲਾ ਸਕਦੇ ਹੋ, ਡੀਲਰ ਵੀ ਵੇਚ ਸਕਦੇ ਹੈਗੇ ਆ ਅਤੇ ਇਹ ਫਸਲ ਵੱਢ ਕੇ ਵਿਕਣ 'ਚ ਵੀ ਕੋਈ ਤੁਹਾਨੂੰ ਸਮੱਸਿਆ ਨਹੀਂ ਆਵੇਗੀ, ਕਿਉਂਕਿ ਹਾਈ ਕੋਰਟ ਦੀ ਇਨਵੋਲਵਮੈਂਟ ਇਸ ਪਟੀਸ਼ਨ 'ਤੇ ਬਹੁਤ ਸਖਤ ਹੈਗੀ ਹੈ, ਸਮਾਂ ਬਹੁਤ ਘੱਟ ਹੈਗਾ। ਅਤੇ ਜੇ ਆਪਾਂ ਹੋਰ ਕੋਈ ਝੋਨਾ ਲਾਉਣ ਦੀ ਕੋਸ਼ਿਸ਼ ਕਰਾਂਗੇ ਉਸ ਜਗ੍ਹਾ ਦੇ ਵਿੱਚ, ਤਾਂ ਲੰਬੇ ਸਮੇਂ ਦੀ ਕਿਸਮ ਹੋਣ ਕਰਕੇ ਵੱਧ ਖਾਦਾਂ ਵੀ ਪਾਉਣੀਆਂ ਪੈਣਗੀਆਂ, ਪਾਣੀ ਵੀ ਉਸ 'ਤੇ ਲੰਬੇ ਸਮੇਂ ਲਈ 'ਤੇ ਵੱਧ ਲੱਗੇਗਾ। ਜਿਹੜੀਆਂ ਹਾਈਬ੍ਰਿਡ ਕਿਸਮਾਂ ਸੀਗੀਆਂ ਉਹਨਾਂ ਏਰੀਆ ਦੇ ਵਿੱਚ ਚੰਗਾ ਝਾੜ ਦੇ ਰਹੀਆਂ, 1 ਮਹੀਨੇ ਦੀ ਪਨੀਰੀ 3 ਮਹੀਨੇ ਖੇਤ 'ਚ, ਲਗਭਗ ਉਹਨਾਂ ਦੀ ਪਨੀਰੀ ਵੀ ਐਂਡ ਮਈ ਦੇ ਵਿੱਚ ਲੱਗਦੀ ਹੈਗੀ ਹੈ। ਅਤੇ ਹਜੇ ਆਪਣੇ ਕੋਲੇ ਸਮਾਂ ਹੈਗਾ ਵੀ ਆਪਾਂ ਬਹੁਤ ਜ਼ਿਆਦਾ ਅਗੇਤੇ ਦੇ ਵਿੱਚ ਕਿਸੇ ਹਾਈਬ੍ਰਿਡ ਦੀ ਪਨੀਰੀ ਨਾ ਲਾਈਏ। ਅਤੇ ਜਿਨ੍ਹਾਂ ਖੇਤਾਂ ਦੇ ਵਿੱਚ ਪਿਛਲੇ 5-6 ਸਾਲਾਂ ਤੋਂ ਹਾਈਬ੍ਰਿਡ ਹੀ ਲੱਗ ਰਿਹਾ ਸੀ, ਤਾਂ ਤੁਸੀਂ 13 ਮਈ ਤੱਕ ਜ਼ਰੂਰ ਵੇਟ ਕਰੋ। 13 ਮਈ ਤੋਂ ਬਾਅਦ ਜਿਹੜਾ ਵੀ ਫੈਸਲਾ ਆਉਂਦਾ ਹੈਗਾ, ਮੈਂ ਤੁਹਾਨੂੰ ਇੱਕ ਸਪੈਸ਼ਲ ਵੀਡੀਓ ਰਾਹੀਂ ਦੱਸ ਦੇਵਾਂਗਾ। ਜੇਕਰ ਇਹ ਆਪਣੇ ਨੈਗੇਟਿਵ ਆਉਂਦਾ ਹੈਗਾ ਤਾਂ ਵੀ ਦੱਸਾਂਗਾ, ਜੇ ਆਪਣੇ ਹੱਕ ਦੇ ਵਿੱਚ ਆਉਂਦਾ ਫਿਰ ਵੀ ਮੈਂ ਤੁਹਾਨੂੰ ਦੱਸ ਦਾਂਗਾ। ਹਾਈਬ੍ਰਿਡ ਦਾ ਵੈਸੇ ਐਡਾ ਕੋਈ ਚੱਕਰ ਨਹੀਂ ਹੈਗਾ। ਬਹੁਤ ਸਾਰੇ ਕਿਸਾਨ ਭਰਾ ਇਹ ਆਪਣਾ ਪਰਸਨਲ ਤਜਰਬਾ ਸਾਂਝਾ ਕਰਦੇ ਆ ਕਿ ਜ਼ਰੂਰੀ ਨਹੀਂ ਵੀ ਇਹ ਮਾੜੇ ਪਾਣੀ 'ਤੇ ਹੀ ਹੁੰਦਾ। ਜਿਨ੍ਹਾਂ ਕਿਸਾਨਾਂ ਨੇ ਅਗਸਤ ਦੇ ਵਿੱਚ ਗੋਭੀ ਲਾਉਣੀ ਹੈਗੀ ਆ, ਸਤੰਬਰ ਦੇ ਵਿੱਚ ਆਲੂ ਲਾਉਣਾ ਹੈਗਾ ਜਾਂ ਗਾਜਰਾਂ ਲਾਉਣੀਆਂ ਹੈਗੀਆਂ ਜਾਂ ਹੋਰ ਕੋਈ ਸਬਜ਼ੀ ਲਾਉਣੀ ਹੈਗੀ ਆ, ਤਾਂ ਉਹ 7301 ਜਾਂ ਹੋਰ ਕਿਸਮਾਂ ਨੂੰ ਲਾ ਰਹੇ ਸੀਗੇ। ਉਹ ਕਵੇਰੀ ਦੀਆਂ ਕਿਸਮਾਂ ਲੱਗ ਰਹੀਆਂ ਸੀ, ਪੋਇਨਰ ਦੀਆਂ, ਜੇਕੇ ਦੀਆਂ, ਮਨੀਜੀਵੀਡੂ ਦੀਆਂ, ਬਾਇਰ ਦੀਆਂ ਲੱਗ ਰਹੀਆਂ ਸੀ ਕਿਸਮਾਂ। ਤਾਂ ਉਹਨਾਂ ਕਿਸਮਾਂ ਦੇ ਚੰਗੇ ਝਾੜ ਆ ਰਹੇ ਸੀਗੇ। 2 ਗੱਟੇ 1.5 ਗੱਟੇ ਦੇ ਨਾਲ ਵਧੀਆ ਫਸਲ ਪਲ ਜਾਂਦੀ ਹੈਗੀ ਆ, ਘੱਟ ਖਾਦਾਂ, ਘੱਟ ਪਰਾਲੀ, ਉਹ ਪਰਾਲੀ ਵੀ ਖੇਤ 'ਚ ਵਾਹ ਲੈਂਦੇ ਸੀ ਆਲੂਆਂ ਵਾਲੇ ਤਾਂ ਕਿਸਾਨ। ਤਾਂ ਜੇਕਰ ਹੋਰ ਤੁਸੀਂ ਕਿਸਮ 'ਚ ਸ਼ਿਫਟ ਹੋ ਰਹੇ ਹੈਗੇ ਹੋ ਤਾਂ 13 ਮਈ ਤੱਕ ਪਲੀਜ਼ ਵੇਟ ਕਰੋ। 13 ਮਈ ਦਾ ਫੈਸਲਾ ਜਿਸ ਤਰੀਕੇ ਦਾ ਵੀ ਆਵੇਗਾ ਜਾਂ ਉਸ ਤੋਂ ਬਾਅਦ ਕੋਈ ਤਰੀਕ ਮਿਲਦੀ ਹੈ ਉਹਦਾ ਫੈਸਲਾ ਆਵੇਗਾ, ਤਾਂ ਆਪਾਂ ਤੁਹਾਨੂੰ ਅਪਡੇਟ ਕਰਾਂਗੇ। ਤਾਂ ਜਿਹੜੇ ਵੀ ਕਿਸਾਨ ਭਰਾਵਾਂ ਨੇ ਬੀਜ ਲੈ ਰੱਖਿਆ ਜਾਂ ਬੀਜ ਲੈਣ ਜਾ ਰਹੇ ਆ ਜਾਂ ਉਹਨਾਂ ਦੀ ਬੀਜਾਂ ਦੀ ਥਾਂ 'ਤੇ ਕੋਈ ਹੋਰ ਬੀਜ ਲੈਣ ਲੱਗੇ ਹੈਗੇ ਆ, ਤਾਂ ਥੋੜ੍ਹਾ ਜਿਹਾ ਤੁਸੀਂ ਵੇਟ ਕਰੋ। ਬਾਹਲੀਆਂ ਨਜਾਇਜ਼ ਅਗੇਤੀਆਂ ਪਨੀਰੀਆਂ ਮਾੜੇ ਵਾਹਣਾਂ ਵਿੱਚ ਬਿਲਕੁਲ ਹੀ ਨਾ ਲਾਓ।
ਇੰਨਾ ਕੁ ਫੈਸਲਾ ਤੁਸੀਂ ਇਹਦਾ ਜ਼ਰੂਰ ਵੇਟ ਕਰਿਓ ਤੇ ਇਹ ਜਾਣਕਾਰੀ ਨੂੰ ਹੋਰ ਕਿਸਾਨਾਂ ਦੇ ਨਾਲ ਵੀ ਜ਼ਰੂਰ ਸ਼ੇਅਰ ਕਰਿਓ। ਬਹੁਤ ਧੰਨਵਾਦ। ਅਪਡੇਟ ਰਹੋ, ਆਉਣ ਵਾਲੇ ਦਿਨਾਂ ਦੀ ਜਾਣਕਾਰੀ ਵੀ ਤੁਹਾਨੂੰ ਐਸੇ ਤਰ੍ਹਾਂ ਵੀਡੀਓ ਬਣਾ ਕੇ ਦੇਵਾਂਗੇ। ਬਹੁਤ ਧੰਨਵਾਦ, thank you.